ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਆਪ ਗਾਉਂਦੇ ਨੇ, ਆਪਣੇ ਬੱਚਿਆਂ ਨੂੰ ਸਿਖਾਉਂਦੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਸਾਂਭ ਸੰਭਾਲ ਦੇ ਆਹਰੇ ਲੱਗੇ ਹੋਏ ਨੇ। ਅੱਜ ਫੇਰ ਅਸੀਂ ਉਹਨਾਂ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ। ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ। ਮਸ਼ਕਾਂ ਦਾ ਪਾਣੀ ਪਵਾ ਮੇਰੇ ਬਾਬਲ, ਮਸ਼ਕਾਂ ਦਾ ਪਾਣੀ ਪਵਾਈਏ ਜੀ ਹਾਂ। ਮਸ਼ਕਾਂ ਦਾ ਪਾਣੀ ਪਵਾ ਮੇਰੇ ਬਾਬਲ, ਮਸ਼ਕਾਂ ਦਾ ਪਾਣੀ ਪਵਾਈਏ ਜੀ ਹਾਂ। ਲੌਂਗਾਂ ਦੀ ਵਾੜ ਕਰਾ ਮੇਰੇ ਬਾਬਲ, ਲੌਂਗਾਂ ਦੀ ਵਾੜ ਕਰਾਈਏ ਜੀ ਹਾਂ। ਲੌਂਗਾਂ ਦੀ ਵਾੜ ਕਰਾ ਮੇਰੇ ਬਾਬਲ, ਲੌਂਗਾਂ ਦੀ ਵਾੜ ਕਰਾਈਏ ਜੀ ਹਾਂ।
ਜੰਮੂ ਤਰਖਾਣ ਸਦਾ ਮੇਰੇ ਬਾਬਲ, ਜੰਮੂ ਤਰਖਾਣ ਸਦਾਈਏ ਜੀ ਹਾਂ। ਜੰਮੂ ਤਰਖਾਣ ਸਦਾ ਮੇਰੇ ਬਾਬਲ, ਜੰਮੂ ਤਰਖਾਣ ਸਦਾਈਏ ਜੀ ਹਾਂ। ਚੰਨਣ ਰੁੱਖ ਵਢਾ ਮੇਰੇ ਬਾਬਲ, ਚੰਨਣ ਰੁੱਖ ਵਢਾਈਏ ਜੀ ਹਾਂ। ਚੰਨਣ ਰੁੱਖ ਵਢਾ ਮੇਰੇ ਬਾਬਲ, ਚੰਨਣ ਰੁੱਖ ਵਢਾਈਏ ਜੀ ਹਾਂ। ਚੰਨਣ ਦਾ ਚਰਖਾ ਬਣਾ ਮੇਰੇ ਬਾਬਲ, ਚੰਨਣ ਦਾ ਚਰਖਾ ਬਣਾਈਏ ਜੀ ਹਾਂ। ਚੰਨਣ ਦਾ ਚਰਖਾ ਬਣਾ ਮੇਰੇ ਬਾਬਲ, ਚੰਨਣ ਦਾ ਚਰਖਾ ਬਣਾਈਏ ਜੀ ਹਾਂ। ਸੋਨੇ ਦੀ ਜੜ੍ਹਤ ਜੜਾ ਮੇਰੇ ਬਾਬਲ, ਸੋਨੇ ਦੀ ਜੜ੍ਹਤ ਜੜਾਈਏ ਜੀ ਹਾਂ। ਸੋਨੇ ਦੀ ਜੜ੍ਹਤ ਜੜਾ ਮੇਰੇ ਬਾਬਲ, ਸੋਨੇ ਦੀ ਜੜ੍ਹਤ ਜੜਾਈਏ ਜੀ ਹਾਂ।
ਚੰਨਣ ਰੁੱਖ ਵਢਾ ਮੇਰੇ ਬਾਬਲ, ਚੰਨਣ ਰੁੱਖ ਵਢਾਈਏ ਜੀ ਹਾਂ। ਚੰਨਣ ਰੁੱਖ ਵਢਾ ਮੇਰੇ ਬਾਬਲ, ਚੰਨਣ ਰੁੱਖ ਵਢਾਈਏ ਜੀ ਹਾਂ। ਰੀਝਾਂ ਦਾ ਡੋਲਾ ਬਣਾ ਮੇਰੇ ਬਾਬਲ, ਰੀਝਾਂ ਦਾ ਡੋਲਾ ਬਣਾਈਏ ਜੀ ਹਾਂ। ਰੀਝਾਂ ਦਾ ਡੋਲਾ ਬਣਾ ਮੇਰੇ ਬਾਬਲ, ਰੀਝਾਂ ਦਾ ਡੋਲਾ ਬਣਾਈਏ ਜੀ ਹਾਂ। ਬੇਟੀ ਨੂੰ ਹੁਣ ਤੂੰ ਵਿਆਹ ਮੇਰੇ ਬਾਬਲ, ਬੇਟੀ ਨੂੰ ਹੁਣ ਤੂੰ ਵਿਆਹ ਦੇ ਜੀ ਹਾਂ। ਬੇਟੀ ਨੂੰ ਹੁਣ ਤੂੰ ਵਿਆਹ ਮੇਰੇ ਬਾਬਲ, ਬੇਟੀ ਨੂੰ ਹੁਣ ਤੂੰ ਵਿਆਹ ਦੇ ਜੀ ਹਾਂ। ਡੋਲੇ ਨੂੰ ਖੂਬ ਸਜਾ ਮੇਰੇ ਬਾਬਲ, ਡੋਲੇ ਨੂੰ ਖੂਬ ਸਜਾਈਏ ਜੀ ਹਾਂ। ਡੋਲੇ ਨੂੰ ਖੂਬ ਸਜਾ ਮੇਰੇ ਬਾਬਲ, ਡੋਲੇ ਨੂੰ ਖੂਬ ਸਜਾਈਏ ਜੀ ਹਾਂ। ਡੋਲੇ ਨੂੰ ਜੂਹੋਂ ਲੰਘਾ ਮੇਰੇ ਬਾਬਲ, ਫੇਰ ਪਰੌਣੀਆਂ ਆਈਏ ਜੀ ਹਾਂ। ਡੋਲੇ ਨੂੰ ਜੂਹੋ ਲੰਘਾ ਮੇਰੇ ਬਾਬਲ, ਫੇਰ ਪਰੌਣੀਆਂ ਆਈਏ ਜੀ ਹਾਂ।